ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੈਸੇ ਤਾਂ ਆਹ ਵੀਡੀਓ ਹਰ ਇੱਕ ਦੇ ਕੰਮ ਦੀ ਹੈ, ਪਰ ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ, ਕਿਉਂਕਿ ਆਪਣੇ ਜਿੰਨੇ ਵੀ ਬੱਚੇ ਬਾਜ਼ਾਰ 'ਚੋਂ ਚਿਪਸ, ਲੇਜ਼, ਕੁਰਕੁਰੇ ਜਾਂ ਕੋਈ ਵੀ ਨਮਕੀਨ ਪ੍ਰੋਡਕਟ ਖਰੀਦ ਕੇ ਖਾਂਦੇ ਨੇ, ਜਦੋਂ ਤੁਸੀਂ ਉਹ ਪੈਕਟ ਦੇ ਪਿੱਛੇ ਜਾ ਕੇ ਦੇਖੋਗੇ ਤਾਂ ਤੁਹਾਨੂੰ ਉੱਥੇ ਇੱਕ ਤੇਲ ਲਿਖਿਆ ਹੋਇਆ ਮਿਲੂਗਾ ਜਿਹਦਾ ਨਾਂ ਹੈ ਕਾਟਨ ਸੀਡ ਆਇਲ, ਬਨੌਲੇ ਦਾ ਤੇਲ। ਜਿਹੜੇ ਲੋਕ ਖੇਤੀ ਕਰਦੇ ਆ ਉਹਨਾਂ ਨੂੰ ਤਾਂ ਪਤਾ ਵੀ ਪਹਿਲਾਂ ਆਪਣੇ ਕੋਲੇ ਦੇਸੀ ਕਪਾਹ ਹੁੰਦੀ ਸੀ, ਹੁਣ ਜਿੰਨੀ ਵੀ ਕਪਾਹ ਹੈ ਸਾਰੀ ਬੀਟੀ ਕਾਟਨ ਹੈ, ਜੈਨੇਟਿਕ ਮੋਡੀਫਾਈਡ ਹੈ, ਜੀ ਐਮ ਹੈ। ਬ੍ਰਾਜ਼ੀਲ ਦੀ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਜਿਹੜਾ ਵੀ ਇਸ ਤੇਲ ਤੋਂ ਬਣੇ ਹੋਏ ਪ੍ਰੋਡਕਟ ਨੂੰ ਖਾਊਗਾ, ਜਾਂ ਤਾਂ ਉਹ ਜਾਂ ਉਸਦੀ ਆਉਣ ਵਾਲੀ ਸੰਤਾਨ ਨਪੁੰਸਕ ਜਾਂ ਬਾਂਝ ਪੈਦਾ ਹੋਊਗੀ। ਹੁਣ ਤੁਸੀਂ ਦੇਖੋ, ਆਪਾਂ ਆਪਣੇ ਹੀ ਬੱਚੇ ਦਾ ਆਪਣੇ ਹੱਥੀਂ ਕਿਵੇਂ ਘਾਣ ਕਰ ਰਹੇ ਹਾਂ, ਉਹਨੂੰ ਜ਼ਹਿਰ ਦੇ ਰਹੇ ਹਾਂ। ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਕਿਉਂਕਿ ਮੇਰੇ ਵੀ ਇੱਕ ਢਾਈ ਸਾਲ ਦਾ ਛੋਟਾ ਬੱਚਾ ਹੈ, ਉਹਨੂੰ ਮੈਂ ਇਹ ਚੀਜ਼ਾਂ ਖਾਣ ਤੋਂ ਰੋਕ ਲੂੰਗਾ, ਪਰ ਉਹ ਜਦੋਂ ਸਮਾਜ ਦੇ ਵਿੱਚ ਜਾ ਕੇ ਵਿਚਰੂਗਾ, ਉੱਥੋਂ ਸਮਾਜ ਦੇ ਬੱਚਿਆਂ ਨੂੰ ਇਹ ਖਾਂਦਾ ਹੋਇਆ ਦੇਖੂਗਾ ਤਾਂ ਉਹ ਮੇਰੇ ਕੋਲੇ ਆ ਕੇ ਇਸ ਚੀਜ਼ ਦੀ ਡਿਮਾਂਡ ਕਰੂਗਾ। ਮੈਨੂੰ ਇਸ ਚੀਜ਼ ਦਾ ਪਤਾ। ਹੁਣ ਤੁਸੀਂ ਦੱਸੋ, ਮੈਂ ਆਪਣੇ ਹੱਥੀਂ ਆਪਣੇ ਬੱਚੇ ਨੂੰ ਕਿਵੇਂ ਜ਼ਹਿਰ ਦੇ ਦਿਆਂ? ਆਪਣੇ ਬੱਚੇ ਨੂੰ ਬਚਾਉਣ ਖਾਤਰ ਸਮਾਜ ਦੇ ਬੱਚਿਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਿਹਾ। ਇਹ ਤੇਲ ਹੋਰ ਵੀ ਲੇਡੀਜ਼ ਦੇ ਬਹੁਤ ਪ੍ਰੋਡਕਟਾਂ ਦੇ ਵਿੱਚ ਪਾਇਆ ਜਾਂਦਾ, ਜਿਵੇਂ ਮੇਕਅਪ ਕਿੱਟ ਹੋ ਗਈ, ਲਿਪਸਟਿਕ ਵਗੈਰਾ ਹੋ ਗਈ। ਇਸ ਗੱਲ ਨੂੰ ਮਜ਼ਾਕ ਨਾ ਸਮਝਿਓ, ਇਹ 'ਤੇ ਗੌਰ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਆਪਣੇ ਕੋਲ ਮਟੀਰੀਅਲ ਤਾਂ ਬਹੁਤ ਹੈ, ਜਿਵੇਂ ਕਿ ਜੀ ਡੀ ਪੀ ਕਿਵੇਂ ਵੱਧਦੀ ਘਟਦੀ ਹੈ, ਮਹਿੰਗਾਈ ਕੀ ਹੈ, ਦੇਸ਼ ਦਾ ਵਿਕਾਸ, ਆਪਣੇ ਵਰਗਿਆਂ ਦਾ ਨਾਸ, ਬੈਂਕਾਂ ਕਿਵੇਂ ਫਰਾਡ ਕਰਦੀਆਂ ਨੇ, ਰੁਪਈਆ ਕੀ ਹੈ, ਕੀ ਕੀਮਤ ਹੈ ਇੱਕ ਰੁਪਏ ਦੀ, ਨਸ਼ਾ, ਪੰਜਾਬ ਵਿੱਚ ਨਸ਼ਾ ਕਿੱਥੋਂ ਸਪਲਾਈ ਹੋ ਰਿਹਾ, ਕੌਣ ਵੇਚ ਰਿਹਾ, ਕੌਣ ਲੋਕ ਉਹਦਾ ਸ਼ਿਕਾਰ ਹੋ ਰਹੇ ਨੇ, ਜੇ ਕੋਈ ਉਹਦਾ ਸ਼ਿਕਾਰ ਹੋ ਗਿਆ ਤਾਂ ਉਹਦੇ ਕੀ ਕਾਰਨ ਸੀ ਸ਼ਿਕਾਰ ਹੋਣ ਦੇ, ਅਤੇ ਜੇ ਸ਼ਿਕਾਰ ਹੋ ਵੀ ਗਿਆ ਤਾਂ ਉਹ ਕਿਵੇਂ ਨਿਕਲ ਸਕਦਾ ਇਹਦੇ ਵਿੱਚੋਂ। ਕਿਉਂਕਿ ਇਸ ਚੀਜ਼ ਦਾ ਤਜਰਬਾ ਮੈਂ ਖੁਦ ਹੈ, ਕਿਉਂਕਿ ਮੈਂ ਆਪ ਖੁਦ ਨਸ਼ੇ ਦਾ ਸ਼ਿਕਾਰ ਹੋ ਗਿਆ ਸੀ। ਮੈਂ ਇਹਦੇ ਵਿੱਚ ਕਿਵੇਂ ਸ਼ਿਕਾਰ ਹੋਇਆ ਸੀ, ਕੀ ਕਾਰਨ ਰਿਹਾ ਸੀ ਉਹ ਸ਼ਿਕਾਰ ਹੋਣ ਦਾ, ਅਤੇ ਕਿਵੇਂ ਮੈਂ ਇਹਦੇ ਵਿੱਚੋਂ ਨਿਕਲਿਆ, ਅਤੇ ਕਿਵੇਂ ਤੁਸੀਂ ਵੀ ਇਹਦੇ ਵਿੱਚੋਂ ਨਿਕਲ ਸਕਦੇ ਹੋ। ਵੀ ਪੱਕਾ ਹੱਲ, ਕੱਚਾ ਨਹੀਂ ਵੀ ਤੁਸੀਂ ਦੋ ਕੁ ਮਹੀਨੇ ਵਾਸਤੇ ਛੱਡਤਾ, ਤਿੰਨ ਕੁ ਮਹੀਨੇ ਵਾਸਤੇ ਛੱਡਤਾ ਜਾਂ ਸਾਲ ਵਾਸਤੇ ਛੱਡਤਾ, ਜਮਾਂ ਪੱਕੇ ਤੌਰ 'ਤੇ ਪੱਕਾ ਹੱਲ। ਕੋਈ ਦਵਾਈ ਨਹੀਂ, ਕੋਈ ਕਿਸੇ ਨੂੰ ਆਪਾਂ ਮਤਲਬ ਕਿ ਚੱਲ ਪ੍ਰਮੋਟ ਨਹੀਂ ਕਰਦੇ ਵੀ ਇਹ ਤੋਂ ਤੁਸੀਂ ਦਵਾਈ ਲੈ ਲਓ, ਇਹ ਤੋਂ ਲੈ ਲਓ। ਤੁਹਾਨੂੰ ਜਮਾਂ ਪੱਕਾ ਹੱਲ ਦੱਸਾਂਗੇ। ਪਰ ਕਾਰਨ ਇਹ ਹੈ ਵੀ ਇਕੱਲਾ ਬੰਦਾ ਸਿਸਟਮ ਦੇ ਖਿਲਾਫ ਬੋਲਦਾ ਨਾ ਜਦੋਂ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹਨੂੰ ਕਿਵੇਂ ਦਬਾਇਆ ਜਾਂਦਾ, ਬਿਸਤਰਾ ਗੋਲ ਕਰਤਾ ਜਾਂਦਾ। ਇਸ ਕਰਕੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ।
ਤੁਸੀਂ ਜਿਸ ਟੌਪਿਕ 'ਤੇ ਕਹੋਗੇ, ਆਪਾਂ ਸਾਰਿਆਂ ਨਾਲੋਂ ਪਹਿਲਾਂ ਉਸੇ ਟੌਪਿਕ 'ਤੇ ਵੀਡੀਓ ਲਿਆਵਾਂਗੇ। ਆਪਣਾ Punjabunite ਚੈਨਲ ਹੈ YouTube 'ਤੇ, ਉਹਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹ ਨਵਾਂ ਨਵਾਂ ਬਣਾਇਆ। ਜਦੋਂ ਕਾਫੀ ਜਣੇ ਜੁੜ ਗਏ ਉਹ 'ਤੇ, ਆਪਾਂ ਉਵੇਂ ਉਵੇਂ ਉਹ 'ਤੇ ਵੀਡੀਓ ਪਾਈ ਜਾਵਾਂਗੇ। ਅਤੇ ਇੱਕ ਹੋਰ ਬਾਈ, ਆਪਾਂ ਮੈਂ ਉਹਦੇ ਨਾਲ ਇੱਕ ਵੀਡੀਓ ਪਾਈ ਸੀ, ਉਹ ਐਡਿਟ ਕਰਕੇ ਪਾਈ ਸੀ ਥੰਬ ਥੰਬਨੇਲ ਲਾ ਕੇ। ਉਹਦੇ ਵੀ ਬਹੁਤ ਸਮਾਂ ਬਰਬਾਦ ਹੁੰਦਾ, ਇੰਨਾ ਸਮਾਂ ਆਪਾਂ ਬਰਬਾਦ ਨਹੀਂ ਕਰ ਸਕਦੇ, ਨਾ ਹੀ ਆਪਾਂ ਤੋਂ ਇੰਨਾ ਮੱਥਾ ਵੱਜਦਾ। ਪਰ ਆਪਣੀ ਜਿੰਨੀਆਂ ਵੀ ਵੀਡੀਓ ਆਉਣਗੀਆਂ, ਸਾਰੀਆਂ ਬਿਨਾਂ ਐਡੀਟਿੰਗ ਕੀਤੇ ਤੋਂ ਆਉਣਗੀਆਂ। ਉਹਦੇ ਵਿੱਚ ਤੁਸੀਂ ਨਾ ਕਰਿਓ, ਜਿਹੜੀ ਮੈਂ ਗੱਲ ਕਹਿ ਰਿਹਾ ਸਿਰਫ ਉਹ 'ਤੇ ਗੌਰ ਕਰਿਓ। ਜਿੰਨੀ ਵੀ ਗੱਲ ਕਰੂੰਗਾ ਤੁਹਾਡੇ ਫਾਇਦੇ ਦੀ ਕਰੂੰਗਾ, ਤੁਹਾਡਾ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਹੋਊਗਾ। ਜੇ ਹਾਂ, ਜਿਹੜੀ ਵੀ ਜਾਣਕਾਰੀ ਦੇਊਗਾ ਉਹਦਾ ਨਾਲ ਹੱਲ ਵੀ ਦੱਸੂਗਾ। ਜੇ ਕੋਈ ਮੈਨੂੰ ਨਹੀਂ ਜਾਣਦਾ ਤਾਂ ਮੈਂ ਉਹਨੂੰ ਦੱਸਦਾ ਮੇਰੇ ਮੈਂ ਮਾਨਸਾ ਦਾ ਰਹਿਣ ਵਾਲਾ, ਗਗਨਦੀਪ ਮੇਰਾ ਨਾਂ ਹੈ। ਹਾਂਜੀ, ਧੰਨਵਾਦ।